ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈਆਂ ਦਾ ਸਕਰੀਨ ਤੇ ਚੱਲਦਾ ਰਹਿਣਾ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਸੰਧੂ ਜੀ, ਵੱਡੇ ਸੰਧੂ ਆ, ਬਰਨਾਲੇ ਜ਼ਿਲ੍ਹੇ ਦੇ ਪਿੰਡ ਹਨਾ ਜੀ।
ਹਾਂਜੀ।
ਤੇ ਤਿੰਨ ਨਗ ਤੁਹਾਨੂੰ ਦਿਖਾ ਦਿਆਂਗੇ, ਇੱਕ ਤੋਕੜ, ਇੱਕ ਤਾਜੀ ਸੂਈ ਵੀ ਤੇ ਇੱਕ ਚੰਗਾ ਨਗੀਨਾ ਬੱਚਾ ਹਨਾ ਜਰਸੀ ਨਸਲ ਦਾ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਬਾਈ ਭਰਪੂਰ, ਹੋਰ ਠੀਕ ਠਾਕ ਹੋ?
ਠੀਕ ਠਾਕ ਜੀ, ਕਿਰਪਾ ਵਾਹਿਗੁਰੂ ਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਤੇ ਤਿੰਨ ਨਗ ਦਿਖਾਉਣੇ ਆ ਬਾਈ ਅੱਜ, ਨੰਬਰ ਬੋਲ ਦਿਓ।
ਹਾਂਜੀ ਹਾਂ, ਤਿੰਨ ਹੈ। 9954 66734।
9915466734।
34।
ਪਿੰਡ ਜੀ?
ਪਿੰਡ ਆਪਣਾ ਸੰਧੂ ਕਲਾਂ, ਜ਼ਿਲ੍ਹਾ ਆਪਾਂ ਨੂੰ ਬਰਨਾਲਾ ਪੈ ਜਾਂਦਾ, ਤਹਿਸੀਲ ਆਪਾਂ ਨੂੰ ਤਪਾ ਪੈ ਜਾਂਦਾ।
ਹਾਂਜੀ, ਤਪਾ ਪੈ ਜਾਂਦੀ। ਓਕੇ ਜੀ।
ਹਾਂਜੀ,
ਤੇ ਨੇੜੇ?
ਨੇੜੇ ਵਾ ਆਪਾਂ ਮੰਨ ਲਓ ਬਰਨਾਲੇ ਵਾਲੀ ਸਾਈਡ ਤੋਂ ਸਹਿਣਾ ਪੈ ਜਾਂਦਾ ਨੇੜੇ, ਇੱਧਰ ਤਪੇ ਵਾਲੇ ਪਾਸੇ ਤੋਂ ਆਲੀ ਕੇ ਤੇ ਬੱਲੋ, ਹਾਂ ਇਧਰੋਂ ਭਗਤੇ ਵਾਲੇ ਪਾਸੋਂ, ਮੋਗੇ ਵਾਲੇ ਪਾਸੋਂ ਭਦੌੜ ਨੇੜੇ ਪੈ ਜਾਂਦਾ।
ਓਕੇ ਜੀ, ਭਦੌੜ ਪੈ ਜਾਂਦਾ।
ਹਾਂਜੀ, ਅੱਜ ਤਿੰਨ ਨਾਗ ਹੈ, ਟੌਪ ਦੇ ਨਾਗ ਹੈ ਪੂਰੇ ਵਧੀਆ, ਬਾਕੀ ਅਗਲੇ ਨੇ ਪਸੰਦ ਕਰਨੇ ਆ ਭਾਈ।
ਤੇ ਅੱਜ ਆਪਾਂ ਫਿਰ ਤਿੰਨ ਦਿਖਾ ਦਿਆਂਗੇ ਜੀ। ਹਾਂਜੀ, ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਜਰਸੀ ਨਸਲ ਦਾ ਬੱਚਾ ਦੇਖੀ ਜਾਂਦੇ ਜੀ, ਮੂੰਹੋਂ ਕਿਵੇਂ ਆ?
ਇਹ ਮੂੰਹੋਂ ਤਾਂ ਮੰਨ ਲਾ ਵੀ ਹਲੇ ਦੁੱਧ ਦੇ ਦੰਦ ਹੀ ਆ, 9.25 ਮਹੀਨਿਆਂ ਦਾ ਬੱਚਾ, ਹੀਟ ਕੱਢ ਚੁੱਕੀ ਹੈ ਤੂੰ ਪਹਿਲਾਂ, ਠੀਕ ਹੈ।
ਦੁੱਧ ਦੇ ਦੰਦ ਆ। ਓਕੇ, ਤੇ ਸਾਈਜ਼ ਵਧੀਆ ਹਨਾ ਜਰਸੀ ਦਾ, ਝੋਲੀ ਦਿਖਾ ਦਿਆਂਗੇ।
ਸਾਈਜ਼ ਪੂਰਾ ਟੌਪ ਹੈ, ਪੂਰੀ ਝੋਲੀ ਝਾਲੀ ਐ, ਇੱਕ ਨੰਬਰ ਹੈ,
ਆ ਕਰਿਓ ਪੁੱਛ ਮਾੜੀ, ਆ ਦੇਖੋ। ਝੋਲੀ ਹੁਣ ਵੀ ਨਾ।
ਪੂਰੇ ਥਣ ਦੇ ਮਟਾਈ ਦੇ ਵਿੱਚ ਹੈ।
ਓਕੇ ਓਕੇ। ਝੋਲੀ ਪੱਟਣ ਲੱਗੀ ਵੇ, ਖੋਲੋ ਜੀ, ਤੋਰਾ ਤਾਰਾ ਕਰਾਵਾਂ ਚੈੱਕ।
ਮੈਂ ਕਿਹਾ
ਤੇ ਨਗੀਨਾ ਜੇ ਆਪਾਂ ਕਹਿ ਦਈਏ ਸੋਹਣੀ ਸੁਨੱਖੀ ਬੱਚੀ, ਟੌਪ ਬੱਚਾ।
ਟੌਪ ਬੱਚਾ, ਟੌਪ ਬੱਚਾ। ਹਾਂ, ਜਿਹੜਾ ਪਾਲੂਗਾ ਐ ਨਹੀਂ ਵੀ ਕੋਈ ਆ ਕੇ, ਹਾਂ ਆ ਕੇ ਮਿਹਨਤ ਨਾ ਪੱਲੇ ਪਊ, ਜਾਂ ਆ ਕੇ ਅਗਲਾ ਕਹੂਗਾ ਵੀ ਤੂੰ ਕੀ ਲਿਆਂਦਾ।
ਓਕੇ। ਵੀ ਕੋਈ ਘਾਟ ਰਹਿ ਜੂ ਹਨਾ, ਮਿਹਨਤ ਪੱਲੇ ਨਾ ਪਊਗੀ ਹਨਾ। ਓਕੇ, ਲੈ ਚਲੋ। ਠੀਕ ਹੈ ਜੀ। ਤੇ ਬਾਕੀ ਦੀ ਗੱਲ ਕੱਚਾ ਮੂੰਹੋਂ।
ਹਾਂ, ਬੱਚਾ ਪੂਰਾ।
ਬੱਚਾ ਜੀ, ਆਹ ਦੇਖੋ ਕੁਆਲਿਟੀ ਪੂਰੀ ਚੰਗੀ। ਬਾਕੀ ਦੀ ਗੱਲ ਥਣਾ ਥੁਣਾ ਦੀ ਪੂਰੀ ਸਾਫ਼ ਆ, ਚਾਰ ਹੀ ਥਣਾ ਹਨਾ ਬਾਈ।
ਹਾਂਜੀ ਹਾਂ, ਬਾਕੀ ਖੜਨੀ ਖੁੜਨੀ ਤੋਰ ਤਾਰ ਸੈਨਿੰਗ ਸੂਨਿੰਗ ਦੇਖ ਬੱਚੇ ਦੀ,
ਓਕੇ ਜੀ, ਲੈ ਚਲੋ ਅੰਦਰ। ਖੜਨੀ ਖੁੜਨੀ ਹਾਂ, ਓਕੇ। ਬਾਕੀ ਦਾ ਬੋਦੀ ਬਾਦੀ ਪੂਰੀ ਹਨਾ, ਫੇਸ ਦੇਖੋ, ਕਰੋ ਚੈੱਕ ਭਾਵੇਂ।
ਪਿਓਰ ਪੰਜਾਬ ਦੀ ਜਰਸੀਆਂ, ਨਾ ਕੋਈ ਗਰਮੀ ਦੀ ਪਰਵਾਹ, ਨਾ ਕੋਈ ਲੈਣ ਨਾ ਦੇਣ।
ਓਕੇ ਠੀਕ ਹੈ ਜੀ, ਆਹ ਦੇਖੋ ਕਰੋ ਚੈੱਕ, ਲੈ ਚਲੋ ਜੀ। ਬੱਚਾ ਜੇ ਆਪਾਂ ਕਹਿ ਦਈਏ ਨਾ, ਹਾਂ ਨਗੀਨਾ ਪੀਸ ਹੈਗਾ।
ਹਾਂਜੀ, ਖੜਨੀ ਖੁੜਨੀ ਵੀ ਮੇਲਿਆਂ ਦੀ ਸ਼ਾਨ ਹੈ।
ਓਕੇ, ਜਮਾ ਮੇਲੇ ਇਨਸਾਨ ਆ, ਲੈ ਚਲੋ ਜੀ।
ਹਾਂਜੀ
ਜੇ ਕਿਸੇ ਨੇ ਕਰ ਲਈ ਤਿਆਰ ਹਨਾ, ਚੰਗੀ ਹੋ ਜਾਣੀ ਆ। ਤੇ ਇੱਕ ਗੱਲ ਹੋਰ ਵੀ, ਇਹ ਚ ਟਾਈਮ ਵੀ ਨਹੀਂ ਬਾਈ ਬਾਹਲਾ ਲੈਂਦੀ ਹਨਾ।
ਹਾਂ, ਬਾਕੀ ਹੁਣ ਨਹੀਂ ਨਹੀਂ ਨਹੀਂ, ਦੁੱਧ ਤੇ ਇਹ ਤਾਂ ਮੰਨ ਲਾ ਵੀ ਇੱਕ ਹੀਟ ਕੱਢ ਚੁੱਕੀ ਹੈ, ਜਿਹੜਾ ਹੁਣ ਲਿਆਊਗਾ ਹੀਟ ਕਢਾ ਕੇ ਕੱਢ ਜਾਣੀ ਹੈ 10 12 ਦਿਨਾਂ ਨੂੰ।
ਓਕੇ, ਲੈ ਚਲੋ। ਠੀਕ ਹੈ ਜੀ।
ਅਗਲਾ ਕੀ,
ਬਾਕੀ ਤਾਂ ਉਵੇਂ ਨਹੀਂ ਇਹ ਤਿਆਰ ਹੁੰਦੀ, ਚੰਗੀ ਵੱਛੀ ਇਹਨੇ ਤਿਆਰ ਹੋਣਾ ਜਰਸੀ ਉਵੇਂ।
ਹਾਂਜੀ, ਆਪਦੀ ਟੀਕਾ ਭਰਾ ਕੇ ਚੰਗਾ ਅਗਲਾ ਜਿਵੇਂ ਮਰਜ਼ੀ ਬੱਚਾ ਤਿਆਰ ਕਰ ਲੂ, ਤਿਆਰ ਕਰ ਲੂਗਾ।
ਆ ਦੇਖੋ। ਆਪਦੀ ਨਸਲ ਚੰਗੀ ਤਿਆਰ ਕਰ ਸਕਦਾ। ਓਕੇ ਓਕੇ, ਆ ਦੇਖੋ।
ਬਾਕੀ ਐ ਨਹੀਂ ਗੱਲ ਕੋਈ ਇਹੋ ਜਿਹੀ ਨਹੀਂ ਗੱਲ, 50 0 62 ਦਾ।
50 0 50 0 62 ਦਾ ਆ ਗਿਆ। ਓਕੇ ਜੀ, ਲੈ ਚਲੋ ਜੀ ਅੰਦਰ।
ਹਾਂ,
ਤੇ ਡਿਮਾਂਡ ਫਿਰ ਕਿੰਨੀ ਆ ਗਈ?
ਡਿਮਾਂਡ ਵਾਸਤੇ ਤਾਂ ਆਪਾਂ ਦੇਖ ਲੋਕਾਂ ਨੂੰ 35 40 27,000 ਰੁਪਏ ਚ ਹੋਰ ਸਪਾ ਕਰ।
ਬਾਕੀ ਦਾ ਜਾਇਜ਼ ਆ ਤੁਹਾਡਾ ਰੇਟ।
ਹਾਂ, ਜਾਇਜ਼ ਜਮਾ ਜਾਇਜ਼ ਜਾਇਜ਼।
ਲੈ ਚਲੋ ਜੀ।
ਹੁਣ ਆਪਾਂ ਵੀ ਚੱਲ ਕੋਈ ਨਹੀਂ, ਇੱਕ ਆਪਾਂ
ਠੀਕ ਹੈ ਜੀ, 27,000 ਚ ਮਾਨਤਾਨ ਹੋ ਜਾਏ।
ਬਸ ਆਪਾਂ ਦੇੜਨਾ ਧੂੜਨਾ, ਆਪਾਂ ਵੇਚਣਾ ਮਾਲ ਇਸੇ ਕਰਕੇ ਵੀ ਚੱਲ ਕੋਈ ਨਹੀਂ ਮਾਲ ਵੱਧਦਾ।
ਤੇ ਓਕੇ ਓਕੇ ਜੀ। ਤੇ ਹੁਣ ਆਪਾਂ ਗੱਲ ਕਰ ਲਈਏ ਥੋੜੀ ਜਿਹੀ ਕ੍ਰਾਸ ਹੈ ਜਿਹੜੀ HF ਨਾਲ, ਇਹਦੀ ਕੀ ਡਿਟੇਲ ਹੈ ਜੀ?
ਇਹ 10 ਦਿਨ ਦੀ ਸੂਈ ਵੀ ਆ। ਅੱਜ ਮੰਨ ਲਓ ਵੀ ਇਹਦੇ ਥੱਲੇ 16 ਤੇ 17 ਕਿਲੋ ਦੁੱਧ ਤਿਆਰ, ਅਗਲਾ 16 ਮੰਨ ਕੇ ਸੌਦਾ ਕਰ, ਅਗਲਾ ਭਰ ਕੇ ਲੈ ਜਾ ਚੋ ਕੇ
ਜਮਾ ਡੱਬੇ ਭਰ ਦਿਆਂਗੇ। ਤੇ ਬਾਕੀ ਦਾ ਲੇਵੇ ਜੱਜਮੈਂਟ ਦੁਪਹਿਰ 12 ਕੁ ਵਜੇ ਦੇ ਹਿਸਾਬ ਨਾਲ ਜੱਜ ਕਰ ਲਿਓ, 1 ਵਜੇ ਦੇ ਹਿਸਾਬ ਨਾਲ, ਕਿਉਂਕਿ ਹਜੇ ਅੱਧਾ ਟਾਈਮ 6 ਘੰਟਿਆਂ ਵਾਂਗੂ ਚਵਾਈ ਦੇ ਵਿੱਚ ਬਾਕੀ ਪਿਆ ਹਨਾ ਬਾਈ।
ਬੈ। ਬਾਕੀ ਹਾਂ, ਬਾਕੀ ਠੰਡੀ ਸੀਲ ਦਾ ਤੇ ਚੁਆਈ ਚੁਈ ਦਾ ਤਾਂ ਅੰਤ ਕੋਈ ਨਹੀਂ ਨਾ ਪਤਾ।
ਓਕੇ ਜੀ, ਕੁਆਲਿਟੀ ਚੰਗੀ ਆ ਹਨਾ।
ਹਾਂ, ਮੈਂ ਕਿਹਾ ਪੂਰੀ ਚੀਜ਼ ਐ ਨਹੀਂ ਵੀ ਗੱਲ ਬੱਚਾ ਛੱਡ ਲਾ ਚਾਹੋ ਨਾ ਛੱਡ ਲਾ, ਆ ਤਾਂ ਮਾੜਾ ਜਿਹਾ ਕੈਮਰੇ ਤੋਂ ਡਰਦੀ ਕਰ ਗਈ ਵੀ ਨਿਆਣਾ ਪਾ ਵਏ ਆ, ਨਲਕੇ ਵਰਗਾ ਚੋਣਾ ਬੱਚਾ ਹੈਗਾ।
ਹਾਂ, ਫਿਟਿੰਗ ਵਾਲਾ ਲੇਵਾ। ਉਹ ਕੋਈ ਗੱਲ ਨਹੀਂ ਉਹਦਾ। ਤੇ ਬੱਚਾ ਬੱਚਾ ਓਕੇ ਜੀ, ਕੁਆਲਿਟੀ ਕਰੋ ਚੈੱਕ ਜੀ, ਪੂਰੀ ਚੰਗੀ।
ਹਾਂਜੀ,
ਲੈ ਚਲੋ ਇਹਨੂੰ ਬਾਹਰ।
ਬਾਕੀ ਐਵੇਂ ਮੱਝਾਂ ਵਰਗਾ ਦੁੱਧ ਆ, ਗਰਮੀ ਦਾ ਤੋਹਫਾ।
ਬਾਕੀ ਥੋੜੀ ਜਿਹੀ ਗਰਲੈਂਡੋ ਦੇ ਅੰਗਾਂ ਚ ਆ ਗਈ ਹੈ ਨਾ।
ਹਾਂ, ਗਰਲੈਂਡੋ ਦੇ ਅੰਗਾਂ ਚ ਆ ਗਈ, ਗਰਮੀ ਦਾ ਤੋਹਫਾ।
ਗਰਮੀ ਦਾ ਤੋਹਫਾ। ਓਕੇ ਜੀ, ਆ ਦੇਖੋ ਜੀ। ਬਾਕੀ ਦਾ ਗਰਮੋ ਗਰਮੀ ਚੰਗਾ ਦੁੱਧ। ਮਗਰ ਬੱਚਾ ਕੀ ਆ ਗਿਆ ਸੀ ਇਹਦੇ ਜੀ?
ਬੱਚਾ ਜੀ ਬੱਚਾ
ਬੱਚਾ ਮਗਰ ਆ ਗਿਆ। ਤੇ ਲੇਵਾ ਤਾਂ ਆਥਣ ਨੂੰ ਪੂਰਾ ਭਰ ਲੂ।
ਪੂਰਾ ਫੁੱਲ ਐ, ਫਿਕਸ ਆਰਡਰ ਹੈ, ਕੋਈ ਟੁੱਟ ਮਾ ਨਹੀਂ, ਕੋਈ ਉਹ ਨਹੀਂ।
ਫਿਕਸ ਆਰਡਰ। ਨਹੀਂ, ਖੁੱਚਾਂ ਤੋਂ ਤਾਂ ਵਾਲਾ ਹਵਾਨਾ।
ਬਾਕੀ ਜਦੋਂ ਬੰਦਾ ਬਹਿੰਦਾ ਨਾ ਚੋਣ ਥੱਲੇ ਜੀ ਲੱਗਦਾ, ਐ ਨਹੀਂ ਗੱਲ ਕੋਈ ਉਂਗਲਾਂ ਕੀ ਚੁਆਈ ਹੈਗੀ।
ਉਦੋਂ ਲੱਗਦਾ ਪਤਾ ਜੀ ਲੱਗਦਾ। ਠੀਕ ਆ ਦੇਖੋ। ਫੇਸ ਕਰੋ ਚੈੱਕ ਇਹਦਾ ਵੀ।
ਹਾਂ, ਪਹਿਲਣੀ ਹੈ ਜੀ।
ਸੂਆ ਦੂਜਾ ਇਹਦਾ। ਓਕੇ, ਪਲੂਣ।
ਹਾਂਜੀ,
ਠੀਕ ਹੈ, ਲੈ ਚਲੋ ਜੀ। ਸੀਲ ਸਾਊ ਤਾਂ ਹੁਣ ਆਪਾਂ ਇੱਥੇ ਵੀ ਲਿਆ ਕੇ ਖੜਾ ਲਈ ਹਨਾ।
ਚਾਰ ਦੰਦ ਦੀ ਬੱਚੀ। ਹਾਂ ਹਾਂ, ਕੋਈ ਪਰਵਾਹ ਹੀ ਨਹੀਂ। ਮਹਾ ਸਾਊ ਸੀਲ ਦਾ, ਬਾਕੀ ਫੱਟੀ ਵਾਲਾ ਲੇਵਾ ਐ ਬਰਾਬਰ ਦਾ ਫਿਟਿੰਗ ਦਾ।
ਆ ਦੇਖੋ ਜੀ। ਹਾਂ, ਨਹੀਂ ਠੰਡੀ ਠੀਕ ਆ ਵੀਰੇ, ਠੀਕ। ਕੁਆਲਿਟੀ ਦੇਖੋ ਤੁਸੀਂ, ਥਣ ਲੇਵੇ ਦੀ ਜੱਜਮੈਂਟ ਉਸ ਹਿਸਾਬ ਨਾਲ ਜੱਜ ਕਰ ਲਿਓ। ਫਿਰ ਵੀ ਮੈਂ ਕਹਿ ਰਿਹਾ ਦੁਬਾਰਾ ਵੀ 4 ਤੋਂ 5 ਘੰਟੇ ਬਾਕੀ ਚਵਾਈ ਚ। ਆਹ ਦੇਖੋ ਜੀ, ਲੇਵਾ ਫੀਟਿੰਗ ਵਾਲਾ, ਖੁੱਚਾਂ ਤੋਂ ਤਾਂ ਵਾਲਾ ਹਵਾਨਾ, ਮਗਰ ਬੱਚਾ ਬੱਚਾ ਆ ਗਿਆ ਜੀ। ਬਾਈ ਦਾ ਕਹਿਣਾ ਤੁਸੀਂ ਦੋਨੇ ਟਾਈਮ ਦੁੱਧ ਕੱਢ ਕੇ ਆਪਦਾ ਫੇਰ ਲਿਜਾ ਸਕਦੇ ਹੋ, ਕੋਈ ਠੱਗੀ ਧੋਖੇ ਵਾਲਾ ਕੰਮ ਨਹੀਂ। ਬੱਚਾ ਜਮਾ ਪਾ ਦੋ ਬਾਈ।
ਬਾਕੀ ਦੁੱਧ ਬੱਚੇ 18 ਕਿਲੋ ਪਾਦੂ ਆਰਾਮਦਾਰੀ, ਜਿਆਦੇ ਆਪਾਂ ਵਡਿਆਈ ਨਹੀਂ ਮਾਰਦੇ, ਕਿਉਂ ਅੱਜ 16 ਤੇ 17 ਦਾ ਹੈਗਾ ਹੀ ਆ।
ਠੀਕ ਹੈ ਜੀ।
18 ਕਿਲੋ ਬੰਦਾ ਆਰਾਮਦਾਰੀ ਨਾਲ ਚੋਲੂ, ਗਰਮੀ ਦਾ ਮੌਸਮ ਹੈ, ਜਿਆਦੇ ਧੱਕਾ ਕਰੂ ਤਾਂ ਤੈਨੂੰ ਪਤਾ ਫਿਰ ਅਗਲੀ ਸਾਹਮਣੇ ਵੱਧ ਵਿੱਚੋਂ।
ਤੇ ਕਿੰਨੇ ਪੈਸੇ ਆ ਬਾਈ
ਇਹਦਾ ਆਪਾਂ ਮੰਨ ਲਓ ਵੀ ਮੁੱਲ ਤਾਂ ਦੇਖੋ ਬਾਹਰ 63,000 ਰੁਪਇਆ ਕਰਾ ਲਓ, 57,000 ਰੁਪਇਆ ਲੈ ਲਾਂਗੇ ਜਮਾਂ ਜਾਇਜ਼।
ਲੈਣ ਦੇਣ? ਜਮਾ ਜਾਇਜ਼ ਰੇਟ ਆ ਬਾਈ ਦਾ। ਤੇ ਹੁਣ ਆਪਾਂ ਵੱਡੇ ਸਾਈਜ਼ ਵਾਲੀ ਜਿਹੜੀ ਆਪਾਂ HF ਨਸਲ ਦੀ ਦੇਖੀ ਜਾਂਦੇ ਆ, ਖਾਲੀ ਆ ਇਹ ਜੀ?
ਇਹਦੇ ਮੰਨ ਲਓ ਵੀ ਅਗਲਾ ਖਾਲੀ ਮੰਨ ਕੇ ਲੈ ਲੇ, ਅਗਲੇ ਦੇ ਦੱਸਣ ਮੁਤਾਲਕ ਆ, ਆਪਣੇ ਕੋਲੇ ਅੱਜ ਦੂਜਾ ਦਿਨ ਹੈ।
ਤੇ ਵੀਰੇ ਜਿਹੜਾ ਲੈ ਗਿਆ ਨਾ ਹਨਾ, ਬਰੀਡ ਤਿਆਰ ਕਰ ਦੂ ਘਰੇ, ਵੱਡੇ ਸਾਈਜ਼ ਦੀ ਆ ਗਈ।
ਮੈਂ ਕਿਹਾ ਵੀ ਅੱਜ 28 ਦਿਨ ਹੋ ਗਏ ਇਹਦੇ ਟੀਕਾ ਲੱਗੇ।
ਓਕੇ ਜੀ, 28 ਦਿਨ।
ਹਾਂਜੀ,
ਓਕੇ, ਤੇ ਕਿੰਨਾ ਦੁੱਧ ਆ ਬਾਈ ਇਸ
ਫਾਰਮ ਦੀ ਹੁਣ 14 ਲੀਟਰ ਦੁੱਧ ਹੈ।
ਫਾਰਮ ਦੀ? ਬੱਚੇ ਉਹ ਦੱਸੀ ਜਾਂਦੇ ਹੋ ਵੀ ਫੇਸਬੁੱਕ ਕਰੋ।
ਹਾਂ, ਦੁੱਧ ਮੰਨ ਲਾ ਵੀ ਦੁੱਧ ਸੀਗਾ ਬਾਹਰ ਥੱਲੇ 16 16.5 ਕਿਲੋ, ਥੋੜਾ ਜਿਹਾ ਦਾਣਾ ਦੂਣਾ ਬਦਲ ਗਿਆ, ਬਾਕੀ ਉਪਰਾਪਣ ਹੋ ਜਾਂਦਾ।
ਹੁਣ ਕਿੰਨਾ ਜੀ?
ਉੱਥੇ ਖੁੱਲੀਆਂ ਹੁਣ 14 ਲੀਟਰ।
ਖੋਲੋ ਇਹਨੂੰ, ਤੋਰਾ ਕਰਾ ਕੇ ਚੈੱਕ। ਤੇ ਬਾਈ ਭਰਪੂਰ ਇਹਦਾ ਤਾਜੀ ਦਾ ਤਾਂ ਦੁੱਧ ਬਹੁਤ ਜ਼ਿਆਦਾ ਦਿੱਤਾ ਵਾ ਨਾ।
ਤੂੰ ਉਹ ਤਾਜੀ ਦਾ ਤਾਂ ਇਹਦਾ ਤੈਨੂੰ ਪਤਾ ਹੀ ਹੈ, ਇਹਦਾ ਅੰਤ ਨਹੀਂ ਕੋਈ ਯਾਰ।
ਹਾਂ, ਗਾਹਾਂ ਹੀ ਆ ਗੱਲ ਆ।
ਹਾਂ, ਇਹ ਆ ਜਾਨਵਰ, ਉਹਦਾ ਮੁੰਡੇ ਨੇ ਬਾਹਰ ਬੂਰ ਜਾਣਾ ਸੀਗਾ, ਡੰਗਰ ਥੋੜੇ ਜਿਹੇ ਵੱਧ ਸੀ, ਸੈੱਟ ਭੀੜਾ ਹੋ ਗਿਆ, ਉਹਦੀਆਂ ਬੱਚੀਆਂ ਆਪਦੀਆਂ ਵਾਲੀਆਂ ਚਾਰ ਕਰੀਆਂ ਚੰਗੀਆਂ।
ਫੇਸ ਕਰੋ ਚੈੱਕ, ਇੱਕ ਨੰਬਰ। ਓਕੇ ਜੀ।
ਉਹ ਕਹਿੰਦਾ ਚੱਲ
ਤੇ ਬਾਕੀ ਦਾ ਜਿਹੜੇ ਵੀਰ ਨੇ ਲੈਣੀ ਆ ਨਾ, ਦੁੱਖ ਤੋੜ ਦੂ ਜਗ੍ਹਾ ਤਿਆਰ ਹੋ ਗਈ ਹਨਾ ਵੀਰੇ।
ਹਾਂ ਤਿਆਰ ਹੋਊਗੀ, ਤਿਆਰ ਹੋਣ ਨੂੰ ਇਹ ਕਿਹੜਾ ਕੋਈ ਸੂਈ ਵੀ ਨਹੀਂ।
ਆ ਦੇਖੋ। ਓਕੇ, ਹਾਂ, ਇਹ ਤਾਂ ਇਸ ਟੀਕੇ ਤੇ ਵੀ ਰਹਿ ਸਕਦੀ ਆ।
ਆ ਦੇਖੋ।
ਤਕਰੀਬਨ ਦਾ ਇਸ ਟੀਕੇ ਦੀ ਰਹਿ ਜੂਗੀ ਬਾਹਰ।
ਓਕੇ ਜੀ, ਹੁਣ ਫਿਰ 14 ਕਿਲੋ ਮਿਣ ਕੇ ਦੇ ਦੇ।
ਹਾਂ, ਹੁਣ 14 ਲੀਟਰ ਮਿਣ ਕੇ ਦੇ ਦਾਂਗੇ।
ਤੇ ਬਾਕੀ ਆ ਦੁੱਧ ਵਾਲਾ ਪੀਸ ਆ, ਦੁੱਧ ਤਾਂ ਦਾਣਾ ਜਿੰਨਾ ਪਾ ਉਨਾ ਹੀ ਦੇਊ ਹਨਾ।
ਬਸ ਦੇਣੇ ਇਹ 'ਚ ਕੋਈ ਸ਼ੱਕ ਨਹੀਂ।
ਲੈ ਚਲੋ ਜੀ, ਆ ਸਾਈਜ਼ ਦਾ ਕਰੋ ਚੈੱਕ, ਜੱਜਮੈਂਟ ਕਰੋ ਬਾਈ ਦੇ ਹਿਸਾਬ ਨਾਲ।
ਬਾਕੀ ਇਹਨੂੰ ਕੋਈ ਗਰਮੀ ਦੀ ਠੰਡ ਦੀ ਕੋਈ ਪਰਵਾਹ ਨਹੀਂ ਕੋਈ।
ਪਰਲੇ ਪਾਸੇ ਖੜਾ ਦੀਂਦਾ ਨਹੀਂ, ਵੱਡੇ ਸਾਈਜ਼ ਦੀ ਆ ਗਈ। ਲੈ ਚਲੋ ਜੀ, ਜਮਾ ਕਹਿ ਸਕਦੇ ਆਪਾਂ ਹਾਥੀ ਦਾ ਬੱਚਾ ਹੀ ਕਹਿ ਸਕਦੇ ਆ ਇਹਨੂੰ।
ਟਰੱਕ ਜਿੱਡੀ ਵਹਿੜ ਆ, ਮੋਬਾਈਲ 'ਚ ਵੀ ਨਹੀਂ ਆਉਂਦੀ।
ਹਾਂ, ਛੋਟੇ ਹਾਥੀ 'ਚ ਨਹੀਂ ਜਾਂਦੀ ਬੈਠ। ਆਹ ਦੇਖੋ ਜੀ, ਕੁਆਲਿਟੀ ਕਰੋ ਚੈੱਕ, ਲੇਵੇ ਲੂਵੇ ਦੀ ਪੂਰੀ ਖੁੱਲੀ ਆ, ਸਾਫ ਆ ਤੇ ਖੁੱਚਾਂ ਤੋਂ ਤਾਂ ਵਾਲਾ ਹੀ ਇਹਦਾ ਹਵਾਨਾ ਗਾ। ਆਹ ਦੇਖੋ, ਡੱਬ ਪੂਰੇ ਵਧੀਆ ਜਿੱਥੇ ਜਿੱਥੇ ਚਾਹੀਦੇ ਉਵੇਂ, ਤੇ ਬਰੀਡ 'ਚ ਨਹੀਂ ਕੋਈ ਵੀ ਘਾਟ ਕੱਢ ਸਕਦਾ ਇਹ ਚ ਆ ਕੇ। ਠੀਕ ਆ ਜੀ,
ਬਰੀਡ 'ਚ ਤਾਂ ਇਹ ਜੇ ਆ ਵਹਿੜ 'ਚ ਘਾਟ ਕੱਢੂ ਫਿਰ ਤਾਂ ਅਗਲਾ ਕੁਛ ਕਹੀ ਜਾਵੇ।
ਨਹੀਂ ਹਾਂ ਓਕੇ ਜੀ, ਨਹੀਂ ਬਰੀਡ 'ਚ ਨਹੀਂ ਇਹ 'ਚ ਕਮੀ।
ਹਾਂ,
ਫੇਸ ਜੇ ਆਪਾਂ ਕਹਿ ਦਈਏ ਬਿਊਟੀ, ਥਣ ਲੇਵੇ ਦੀ ਸਾਰੀਆਂ ਪੱਖਾਂ ਤੋਂ ਵੈੜ ਪੂਰੀ ਹੈ ਨਾ ਵੀਰੇ।
ਨਾ ਨਾ ਬਿਊਟੀ 'ਚ ਤੇ ਨਾ ਕਿਸੇ ਚੁਆਈ 'ਚ, ਕਿਸੇ ਪੱਖ 'ਚ ਨਹੀਂ ਵਹਿੜ।
ਨਹੀਂ ਕੱਢ ਸਕਦਾ, ਨਹੀਂ ਕੱਢ ਸਕਦਾ, ਸਹੀ ਗੱਲ ਆ ਤੁਹਾਡੀ ਜਮਾ। ਆਹ ਦੇਖੋ ਜੀ, ਕਰੋ ਕੁਆਲਿਟੀ ਚੈੱਕ, ਤਿੰਨ ਨਾਲ ਸੀ। ਤੇ ਇਹਦੀ ਡਿਮਾਂਡ ਬਾਈ?
ਇਹਦੀ ਡਿਮਾਂਡ ਬਸ ਆਪਾਂ ਦੇ ਮੁੱਲ ਬਾਹਲਾ ਵੱਡਾ ਨਹੀਂ ਕਰਦੇ, 53,000 ਰੁਪਏ ਇਹਦਾ ਲੈ ਲਾ।
ਬਾਕੀ ਦੀ ਗੱਲ ਇਹੋ ਜੀ ਤਾਂ ਬੱਚੀ ਵੀ 53 ਦੀ ਮਿਲਣੀ।
ਹਾਂ, ਔਸਰ ਵੱਛੀ ਦਾ ਭਾਅ ਹੈ।
ਹਾਂ ਨਹੀਂ ਜਾਇਜ਼ ਗੱਲ, ਵੱਡੇ ਸਾਈਜ਼ ਦੀ ਆ ਗਈ।
ਐਵੇਂ ਬਾਹਲਾ ਵੱਡਾ ਮੁੱਲ ਕਰਾਂਗੇ ਉਹ ਫਾਇਦਾ ਨਹੀਂ, ਕਿਉਂ ਅਗਲੇ ਨੇ ਵੀ ਮਨ ਖੜਾ ਕੇ ਲੈਣੀ ਹੈ, ਅਗਲਾ ਵੀ ਰਿਸਕ ਤੇ ਲਊਗਾ ਪਾਲ ਕੇ।
ਤੇ ਜਮਾ ਜਮਾ।
ਬੈੜ ਪਤਾ ਆਪਾਂ ਨੂੰ 2 ਲੱਖ ਦੀ ਹੈ।
ਤੇ ਬਾਈ ਜਿੰਨਾ ਆਪਾਂ ਦੁੱਧ ਦੋਨਾਂ ਥੱਲੇ ਕਿਹਾ ਇੰਨਾ ਮਿਣ ਕੇ ਦੇ ਦੇਂਗੇ।
ਇਹਨਾਂ ਅਗਲਾ ਆਪਦਾ ਚੋ ਕੇ ਦੋਨੇ ਟਾਈਮ ਲੀਟਰ ਮਾਰ ਲਿਆ ਆਪਣੇ ਘਰੇ।
ਇਹਦਾ ਕਿੰਨਾ ਦੱਸਿਆ ਦੁਬਾਰਾ ਫਿਰ?
ਕਹਾਂ ਆਪਦੀ ਇਹਦਾ 14 ਲੀਟਰ ਆ, ਉਹਦੇ ਥੱਲੇ ਮੰਨ ਲਓ ਵੀ ਅਗਲਾ 16 ਮੰਨ ਕੇ ਸੌਦਾ ਕਰ ਲੇ, 17 ਨਿਕਲੂ, ਇਹਦਾ 14 ਹੀ ਨਿਕਲੂ।
ਓਕੇ ਜੀ, ਤਿੰਨ ਨਗ ਸੀ, 14 ਨਿਬੜ, ਉਹ 16। ਤਿੰਨ ਨਗ ਸੀ, ਤਿੰਨੇ ਤੁਹਾਨੂੰ ਦਿਖਾਤੇ। ਪਹਿਲੇ ਨੰਬਰ ਤੇ ਹੁਣ ਨਗੀਨਾ ਪੀਸ ਜਰਸੀ ਨਸਲ ਦਾ ਬੱਚਾ ਦਿਖਾਤਾ ਸੀਗਾ ਜੀ। ਤੇ ਦੂਜੇ ਨੰਬਰ ਤੇ ਆਪਾਂ ਤੁਹਾਨੂੰ ਸੂਈ ਸਬਾਈ ਗਰਲੈਂਡੋ ਦੇ ਅੰਗ 'ਚ ਦਿਖਾ ਦਈਏ ਤਾਜੀ। ਤੇ ਤੀਜੇ ਨੰਬਰ ਤੇ ਆਪਾਂ ਤੁਹਾਨੂੰ ਖਾਲੀ ਤੋਕੜ ਮੰਨ ਲਿਓ ਜਾਂ ਗੱਭਣ ਮੰਨ ਲਿਓ, ਕਿਉਂਕਿ 28 ਦਿਨਾਂ ਦਾ ਬਾਈ ਕਹਿੰਦਾ ਟੀਕਾ ਲੱਗਿਆ ਵਾ। ਨੰਬਰ ਫੇਰ ਬੋਲ ਦਿਓ ਜੀ।
ਹਾਂਜੀ, 99 154 667 64, ਸੰਧੂ ਕਲਾਂ।
ਪਿੰਡ ਸੰਧੂ ਕਲਾਂ। ਇੱਕ ਧੰਨਵਾਦ ਜੀ।